ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਆ ਉਸ MLA madam ਦੀ, ਬੀਬੀ ਦੀ, ਜਿਹਨੂੰ ਕਿ ਰਤਾ ਭਰ ਵੀ ਜਿਹੜਾ ਬੋਲਣ ਦੀ ਅਕਲ ਨਹੀਂ। ਲੋਕਾਂ ਨੇ ਵੋਟਾਂ ਪਾ ਕੇ ਕਿਵੇਂ ਲੋਕ ਜਿਤਾਏ ਨੇ, ਤਾਂ ਉਹਨਾਂ ਦਾ ਉਹ ਹੰਕਾਰ ਅੱਜ ਜਿਹੜਾ ਸਿਰ ਚੜ੍ਹ ਬੋਲ ਰਿਹਾ। ਹੁਣ ਤੁਸੀਂ ਆਖੋਗੇ ਕਿਵੇਂ? ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈ ਜਿਹੜੇ ਵਧੀਆ ਸੇਵਾ ਵੀ ਨਿਭਾ ਰਹੇ ਨੇ। ਕੁਲਦੀਪ ਧਾਲੀਵਾਲ ਆ ਜਿਹੜਾ ਮੰਤਰੀ ਸੀ ਪਹਿਲਾਂ, ਸਾਬਕਾ ਮੰਤਰੀ, ਹੁਣ MLA ਆ, ਉਹ ਵਧੀਆ ਆਪਣੀ ਸੇਵਾ ਨਿਭਾ ਰਹੇ ਆ, ਡਿਊਟੀ ਕਰ ਰਹੇ ਆ। ਪਰ ਦੂਸਰੇ ਪਾਸੇ ਬੀਬਾ MLA ਤਾਂ ਜਿਹੜਾ ਕਿ ਇੱਕ ਕਿਸਾਨ ਬਜ਼ੁਰਗ ਨੇ ਜਿਹੜਾ ਇੱਕ ਸਿੰਪਲ ਸਵਾਲ ਪੁੱਛਿਆ ਕਿ ਸਰਕਾਰ ਜੇਕਰ ਪਹਿਲਾਂ ਇਹ ਚਾਹਵੇ, ਕਿ ਪਿਛਲੀਆਂ ਸਰਕਾਰਾਂ ਦਾ ਵੀ ਇਹੀ ਹਾਲ ਆ ਕਿ ਤੁਹਾਡੀ ਸਰਕਾਰ ਦਾ ਵੀ, ਫਿਰ ਇੰਨਾ ਭੜਕੀ, ਇੰਨਾ ਭੜਕੀ, ਤੁਸੀਂ ਵੀਡੀਓ ਸੁਣੀ ਹੋਣੀ ਆ ਕਿ ਵਾਇਰਲ ਹੋ ਰਹੀ ਆ। ਤੇ ਇਹ ਕਹਿੰਦੇ ਸੀ, ਭਗਵੰਤ ਮਾਨ ਕਹਿੰਦਾ ਸੀ ਤੁਸੀਂ ਜਵਾਬ ਕਰਿਆ ਕਰੋ, ਤੁਸੀਂ ਜਿਹੜਾ ਲੀਡਰ ਆਉਂਦੇ ਆ ਤੁਹਾਡੇ ਪਿੰਡਾਂ ਦੇ ਵਿੱਚ, ਤੁਸੀਂ ਉਹਨਾਂ ਤੋਂ ਜਵਾਬ ਪੁੱਛਿਆ ਕਰੋ। ਜੇਕਰ ਬੀਬਾ ਤੋਂ ਸਵਾਲ ਪੁੱਛ ਲਿਆ ਤੇ ਭਾਈ ਗੁਨਾਹ ਹੋ ਗਿਆ। ਤੇ ਬੀਬਾ ਨੇ ਫਿਰ ਜਿੰਨਾ ਆਪਣਾ ਪਾਰਾ ਵਧਾਇਆ, ਜਿੰਨਾ ਕੁਝ ਮੂੰਹ ਦੇ ਵਿੱਚੋਂ ਉਹਦੇ ਕੋਲ ਬੋਲਿਆ ਗਿਆ ਉਹ ਬੋਲੀ। ਆਪਾਂ ਆਮ ਦੇਖਦੇ ਆ ਪਿੰਡਾਂ ਦੇ ਵਿੱਚ ਮਾੜੀ ਮੋਟੀ ਜਿਹੜੀ ਆ ਔਰਤਾਂ ਦੀ ਲੜਾਈ ਹੋ ਜਾਂਦੀ ਆ ਤੇ ਉਹ ਫਿਰ ਲੜਦੀਆਂ ਲੜਦੀਆਂ ਘਰ ਤੱਕ ਜਿਹੜੀਆਂ ਕਿ ਇੱਕ ਗਾਲਾਂ ਕੱਢਦੀਆਂ ਜਾਂਦੀਆਂ ਨੇ। ਤੇ ਉਹੀ ਹਾਲ ਇਸ ਬੀਬੀ ਦਾ ਰਿਹਾ, ਇਸ MLA ਦਾ ਰਿਹਾ ਕਿ ਇੱਕ ਪਾਸੇ ਤਾਂ ਹੜ੍ਹ ਆਇਆ, ਇੱਕ ਪਾਸੇ ਤਾਂ ਲੋਕ ਡੁੱਬ ਰਹੇ ਆ, ਤੂੰ ਜਾਇਜ਼ਾ ਲੈਣ ਆ ਗਈ, ਚਲੋ ਵਧੀਆ ਕੰਮ ਆ। ਤੂੰ ਕਹਿੰਦੀ ਜੀ ਜਲੰਧਰ ਤੋਂ ਆਇਆ, ਜਲੰਧਰ ਸਾਡਾ, ਚਾਹੇ ਕੋਈ ਬਿਆਸ ਤੋਂ ਆਵੇ, ਚਾਹੇ ਕੋਈ ਹਰਿਆਣੇ ਤੋਂ ਆਵੇ, ਚਾਹੇ ਕਿਤੋਂ ਕੋਈ ਹੋਰ ਆਵੇ, ਆਇਆ ਤਾਂ ਹਮਦਰਦੀ ਵਾਸਤੇ ਆ। ਉਹ ਪੰਜਾਬ ਤੋਂ ਆਇਆ, ਕਿਹੜਾ ਅਫਗਾਨਿਸਤਾਨ ਤੋਂ ਆਇਆ ਸੀ ਕਿ ਤੁਸੀਂ ਪੰਜਾਬ ਦੇ ਵਿੱਚ ਵੋਟਾਂ ਨਹੀਂ ਲੈਤੀਆਂ। ਤੇ ਅੱਜ ਤੁਸੀਂ ਉਹਨਾਂ ਹੀ ਕਿਸਾਨਾਂ ਨੂੰ ਜਿਹੜਾ ਕਹਿੰਦੇ ਕੋਈ ਪਰਨੇ ਪਾ ਕੇ ਆ ਗਏ ਗਲ ਦੇ ਵਿੱਚ, ਜੋ ਕੁਝ ਸ਼ਬਦ ਬੋਲਿਆ ਤੁਹਾਨੂੰ ਮੈਂ ਥੋੜ੍ਹੀ ਜਿਹੀ ਉਹ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਰਵੱਈਆ ਗਾ, ਕਿਤੇ ਇਹਨਾਂ ਦੇ MLA ਆ, ਕਿਤੇ ਉਹਨਾਂ ਤੇ 376 ਦੇ ਮੁਕੱਦਮੇ ਦਰਜ ਹੋ ਰਹੇ ਆ, ਕਿਸੇ ਤੇ ਕੁਝ ਹੋ ਰਿਹਾ, ਕਿਸੇ ਤੇ ਕੁਝ ਹੋ ਰਿਹਾ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਇਹ ਰਹੀ ਤਾਂ ਬਹੁਤਾ ਟਾਈਮ ਨਹੀਂ ਲੱਗਦਾ ਕਿ ਇਹ ਜਿਹੜਾ ਖੇਰੂ ਖੇਰੂ ਹੋਏਗੀ। ਮੈਂ ਤੁਹਾਨੂੰ ਇੱਥੇ ਇੱਕ ਹੋਰ ਗੱਲ ਦੱਸ ਦੇਵਾਂ, ਅੱਜ ਚਾਹੇ ਜਿੰਨੇ ਵੀ ਕਲਾਕਾਰ ਨੇ ਜਾਂ ਸਮਾਜ ਸੇਵੀ ਆ, ਸਾਰਿਆਂ ਦਾ ਧੰਨਵਾਦ ਆ। ਜਿਹੜੇ ਉੱਥੇ ਪਹੁੰਚੇ ਆ ਉਹਨਾਂ ਦਾ ਧੰਨਵਾਦ ਆ, ਸਲੂਟ ਆ, ਸਾਰਿਆਂ ਨੂੰ ਸਿਜਦਾ ਹੈਗਾ। ਤੇ ਪਰ ਮੈਂ ਤੁਹਾਨੂੰ ਇੱਥੇ ਇੱਕ ਹੋਰ ਗੱਲ ਦੱਸ ਦੇਵਾਂ, ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ MP ਦੀ ਜਿਹੜੀ ਪਾਰਟੀ ਆ, ਉਹਦੇ ਨੁਮਾਇੰਦਿਆਂ ਨੇ ਜਿਹੜਾ ਉਹਦੇ ਵਲੰਟੀਅਰ ਨੇ ਤੇ ਉਹਨਾਂ ਨੇ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਹੜ੍ਹ ਪੀੜਤਾਂ ਦੇ ਲਈ ਜਿਹੜਾ ਵੱਡਾ ਉਦਮ ਕੀਤਾ ਤੇ ਉਹ ਬੰਨ੍ਹ ਬਣਾਉਣ ਵਾਸਤੇ ਵੀ ਵੱਡਾ ਉਦਮ ਕੀਤਾ, ਸਭ ਤੋਂ ਪਹਿਲਾਂ ਭਾਈ ਉਹ ਲੱਗੇ ਸੀ। ਚਲੋ ਇਹ ਨਹੀਂ ਕਿ ਆਪਾਂ ਕਹਿੰਦੇ ਹਾਂ ਕਿ ਉਹਨਾਂ ਦੀ ਸਿਫਤ ਕਰੀ ਜਾਵੇ, ਚਲੋ ਜਿੰਨਾ ਵੀ ਕੋਈ ਪਿੱਛੋਂ ਆਇਆ, ਅੱਗੇ ਆਇਆ, ਸਾਰਿਆਂ ਦਾ ਧੰਨਵਾਦ ਆ। ਪਰ ਇੱਕ ਗੱਲ ਕਹਿਣੀ ਆ ਕਿ ਬੀਬਾ ਅੱਜ ਤੂੰ ਇੱਥੇ ਆ ਗਈ ਤਾਂ ਤੈਨੂੰ ਇਸ ਤਰ੍ਹਾਂ ਜਿਹੜੇ ਸ਼ਬਦ ਨੇ ਕਿਉਂ ਬੋਲਣੇ ਪੈ ਗਏ, ਕਿਉਂ ਤੂੰ ਐਡੀ ਘਬਰਾਈ ਆ? ਤੇ ਪਹਿਲਾਂ ਤੁਹਾਨੂੰ ਇੱਕ ਟਾਈਮ ਹੁੰਦਾ ਸੀ, ਕਹਿੰਦੇ ਹੁੰਦੇ ਨਾ ਟਾਈਮ ਸਮਾਂ ਬਦਲਦਾ ਰਹਿੰਦਾ। ਇੱਕ ਟਾਈਮ ਸੀ ਅਕਾਲੀ ਦਲ ਦਾ, ਤੇ ਕਦੇ ਕੋਈ ਵਰਕਰ ਬਾਹਰ ਨਹੀਂ ਨਿਕਲਦਾ ਸੀ ਜਦੋਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਦੀਆਂ, ਤੇ ਲੀਡਰਾਂ ਤੇ ਨਿਕਲਣਾ ਕੀ ਸੀ। ਇਹੀ ਟਾਈਮ ਕਦੇ ਕਾਂਗਰਸ ਤੇ ਆਇਆ ਸੀ ਤੇ ਇਹੀ ਟਾਈਮ ਆ ਜਿਹੜਾ ਹੁਣ ਆਮ ਆਦਮੀ ਪਾਰਟੀ ਤੇ ਆ ਗਿਆ। ਤੇ ਅੱਜ ਉਹ ਅਕਾਲੀ ਉੱਥੇ ਆਪਣਾ ਤੁਰੇ ਫਿਰਦੇ ਆ, ਸੁਖਬੀਰ ਬਾਦਲ ਵੀ ਜਾ ਕੇ ਆਇਆ, ਅੱਜ ਉਹ ਬਾਹਰ ਨੇ। ਤੇ ਅੱਜ ਤੁਹਾਨੂੰ ਜਿਹੜੇ ਲੋਕਾਂ ਨੇ ਸਵਾਲ ਕਰਨੇ ਆ, ਤੁਸੀਂ ਉਹਦੇ ਡਰ ਦੇ ਮਾਰੇ ਅੱਜ ਤੁਸੀਂ ਆਪਣੇ ਬੰਦੇ ਖੜ੍ਹਾ ਕੇ, ਆਪਣੀਆਂ ਔਰਤਾਂ ਖੜ੍ਹਾ ਕੇ ਜਿਹੜਾ ਉਹਨਾਂ ਦੇ ਮੂੰਹੋਂ ਜਿਹੜਾ ਤੁਸੀਂ ਸ਼ਬਦ ਬੁਲਾਉਣੇ ਹੋ, ਢੰਗ ਕਰਦੇ ਹੋ। ਜਿਹੜੀ ਵੀ ਸਰਕਾਰ ਦਾ ਨੁਮਾਇੰਦਾ ਇਸ ਤਰ੍ਹਾਂ ਕਰੂਗਾ, ਭਾਈ ਅਸੀਂ ਤਾਂ ਉਸ ਦੇ ਖਿਲਾਫ ਬੋਲਾਂਗੇ। ਪਹਿਲਾਂ ਤੁਹਾਨੂੰ ਮੈਂ ਆ ਸੁਣਾ ਦੇਵਾਂ ਥੋੜ੍ਹੀ ਜਿਹੀ ਆਡੀਓ, ਵੈਸੇ ਤਾਂ ਤੁਸੀਂ ਸੁਣ ਹੀ ਲੈਤੀ ਹੈ ਸਾਰਿਆਂ ਨੇ, ਫਿਰ ਵੀ ਤੁਹਾਨੂੰ ਸੁਣਾ ਦਿੰਦਾ।
ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ।
ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਜੀ, ਜੀ।
ਮੈਂ ਜੇ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਸਰਪੰਚ ਪਿੰਡ ਭਾਰਤ ਸਿੰਘ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ। ਜੀ, ਜੀ, ਜੀ। ਜੀ।
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ। ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ। ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ।
ਇੱਥੋਂ ਭੜਕੀ ਆ ਅਸਲ।
ਲੋਕ ਕਰ ਰਹੇ ਕੰਮ।
ਨਹੀਂ ਜੀ, ਨਗਰ ਪੰਚਾਇਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ। ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇੱਕੋ ਹੀ, ਨਹੀਂ, ਨਹੀਂ, ਇੱਕੋ ਹੀ ਹੈ ਜੀ।
ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ। ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ।
ਹਾਂਜੀ।
ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ, ਨੰਬਰ 1। ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ। ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ।
ਏਰੀਆ ਮੇਰਾ ਵੀ ਇਹੀ ਆ।
ਫਿਰ ਤੁਸੀਂ ਆਉਨੇ ਹੋ ਨਾ।
ਹਾਂਜੀ, ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਹੈ।
ਤੁਸੀਂ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ। ਨਹੀਂ, ਮੈਂ ਨਹੀਂ, ਬਿਲਕੁਲ ਨਹੀਂ, ਨਾ, ਬਿਲਕੁਲ ਨਹੀਂ।
ਸਰਕਾਰ ਦਾ ਫਰਜ਼ ਆ।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ, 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 ਨਾ। ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਆਫਤ ਨਹੀਂ ਹੋਣੀ ਸੀ।
ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨ ਆਏ ਫਿਰ? ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ, ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ, ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ। ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ। ਚਲੋ, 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 ਨਿਕਲੋ ਇੱਥੋਂ। ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ ਇੱਥੇ।
ਸੁਣ ਰਹੇ ਹੋ?
ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ।
ਸਿਆਸਤ ਕਰਨ ਆਏ ਆ।
ਇੱਥੇ।
ਸੁਣ ਲਿਆ ਜੀ ਤੁਸੀਂ ਧਿਆਨ ਦੇ ਨਾਲ ਜਿਹੜਾ ਇਹ ਸਵਾਲ ਜਵਾਬ ਜਿਹੜਾ ਇੱਕ ਕਿਸਾਨ ਨੇ ਕੀਤਾ। ਦੱਸੋ, ਤੁਹਾਨੂੰ ਮੈਂ ਸ਼ੁਰੂ ਤੋਂ ਤਾਂ ਸੁਣਾਇਆ ਸੀ ਕਿ ਇਹਦੇ ਵਿੱਚ ਕਿਸਾਨ ਦਾ ਕੀ ਮਾੜਾ ਕਹਿ ਦਿੱਤਾ ਉਹਨੇ, ਕੀ ਮਾੜਾ ਕਹਿ ਦਿੱਤਾ ਉਹਨੇ? ਇੰਝ ਹੀ ਕਿਹਾ ਸੀ ਕਿ ਭਾਈ ਹਰ ਸਾਲ ਜਦੋਂ ਹੜ੍ਹ ਆਉਂਦੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪਿਛਲੀਆਂ ਸਰਕਾਰਾਂ ਵੇਲੇ ਤੇ ਤੁਹਾਡੀਆਂ ਸਰਕਾਰਾਂ ਵੇਲੇ ਵੀ ਜਿਹੜਾ ਇਹੀ ਹਾਲ ਹੁੰਦਾ ਗਾ। ਹਰ ਸਾਲ ਜਿਹੜੇ ਲੋਕ ਆ ਦਰਿਆ ਦੇ ਜਿਹੜੇ ਕੰਢੇ ਬੈਠੇ ਆ ਤੇ ਉਹ ਉੱਜੜ ਰਹੇ ਆ, ਉਹਨਾਂ ਦੇ ਘਰ ਹਰ ਸਾਲ ਬਰਬਾਦ ਹੁੰਦੇ ਆ, ਹਰ ਸਾਲ ਉਹਨਾਂ ਡੰਗਰ ਵੱਛਾ ਪਸ਼ੂ ਤੇ ਕੀਮਤੀ ਜਾਨਾਂ ਜਿਹੜੀਆਂ ਜਾਂਦੀਆਂ ਨੇ। ਤੇ ਅੱਜ ਤੁਸੀਂ ਜਾਇਜ਼ਾ ਲੈਣ ਆ ਗਏ ਜਦੋਂ ਸਾਰਾ ਪੰਜਾਬ ਡੁੱਬ ਰਿਹਾ। ਤੇ ਸਵਾਲ ਸਿੰਪਲ ਸੀ, ਪਰ ਬੀਬਾ ਦੇਖੋ ਕਿਸ ਤਰ੍ਹਾਂ ਭੜਕੀ। ਦੇਖੋ, ਇੰਨਾ ਭੜਕਣਾ ਮੈਨੂੰ ਲੱਗਦਾ ਕਿ ਕਿਤੇ ਕਿਤੇ ਨਾ ਜਿਹੜਾ ਬੁਖਲਾਹਟ ਦਾ ਹਿੱਸਾ ਹੈਗਾ ਜਿਹੜਾ, ਇਸ ਬੀਬੀ ਦੇ ਕੋਲ ਕੋਈ ਜਵਾਬ ਨਹੀਂ ਸੀ, ਇਸ ਕਰਕੇ ਬੀਬੀ ਜਿਹੜੀ ਉਹਨਾਂ ਨੂੰ ਟੁੱਟ ਕੇ ਪੈ ਗਈ ਆ। ਜਵਾਬ ਜੇ ਹੁੰਦਾ ਤੇ ਫਿਰ ਇਹ ਜਿਹੜੀ ਕਿ ਨੁਮਾਇੰਦੀ ਆ, ਜਿਹੜੀ ਕਿ ਇੱਕ ਵੋਟਾਂ ਦੇ ਨਾਲ ਲੋਕਾਂ ਨੇ ਜਿਤਾਈ ਹੋਈ MLA ਆ, ਤਾਂ ਇਸ ਤਰ੍ਹਾਂ ਨਹੀਂ ਜਿਹੜਾ MLA ਦਾ ਤੁਸੀਂ ਆਪ ਦੱਸ ਦਿਓ, ਕੋਈ ਵੀ ਸਰਕਾਰੀ ਅਫਸਰ ਆ ਜਾਂ ਕੋਈ MLA ਜਾਂ ਕੋਈ ਮੰਤਰੀ ਜਾਂ ਕੋਈ ਮੁੱਖ ਮੰਤਰੀ ਤੇ ਇਸ ਤਰ੍ਹਾਂ ਜਲੀਲ ਕਰੇ ਆਮ ਪਬਲਿਕ ਨੂੰ, ਆਮ ਜਨਤਾ ਨੂੰ। ਤੇ ਇਹ ਕਿਸਾਨ ਉਹੀ ਨੇ ਜਿਹੜਾ ਸਾਰੇ ਪੰਜਾਬ ਦਾ ਨਹੀਂ, ਸਾਰੇ ਦੁਨੀਆ ਦਾ ਢਿੱਡ ਭਰਦੇ ਆ। ਤੇ ਅੱਜ ਤੁਸੀਂ ਇਹ ਕਿਸਾਨਾਂ ਨੂੰ ਕਹਿ ਰਹੇ ਹੋ ਮੂੰਹ ਚੱਕ ਕੇ ਆ ਗਏ ਤੇ ਗੱਲ ਦੇ ਵਿੱਚ ਸਿਆਸਤ ਕਰਨ ਆ ਗਏ। ਭਾਈ ਤੂੰ ਨਹੀਂ ਸਿਆਸਤ ਕਰਨ ਆਈ ਫਿਰ ਤਾਂ। ਜੇ ਬੀਬਾ ਉਹ ਸਿਆਸਤ ਕਰਨ ਆਇਆ ਤੇ ਤੂੰ ਨਹੀਂ ਸਿਆਸਤ ਕਰਨ ਆਈ। ਉਹ ਕਹਿੰਦੀ ਹੈ ਜੀ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਾ, ਆਪਦੀ ਜਿਹੜੀ ਰੋਟੀਆਂ ਸੇਕਣ ਆ ਗਏ। ਬੜਾ ਦੁੱਖ ਲੱਗਿਆ ਇਹ ਵੀਡੀਓ ਸੁਣ ਕੇ ਕਿ ਐ ਜਿਹੇ ਜਿਹੜਾ MLA ਨੇ, ਇਹ ਆਮ ਆਦਮੀ ਪਾਰਟੀ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਬੋਲਣ ਦੀ ਅਕਲ ਹੈ ਨਹੀਂ ਭੋਰਾ ਵੀ, ਤੇ ਉਹ ਕੀ ਰੰਗ ਲਾਉਣਗੇ ਉਹ? ਹੁਣ 4 ਸਾਲ ਲੰਘ ਗਏ ਆ ਤੁਹਾਡੇ, ਲਗਭਗ ਸਾਲ ਕੁ ਰਹਿ ਗਿਆ ਗਾ ਮੈਨੂੰ ਲੱਗਦਾ, ਲਗਭਗ ਸਵਾ ਸਾਲ ਲਾ ਲਓ।
ਤੇ ਲੋਕਾਂ ਨੇ ਭਾਈ ਤੁਹਾਨੂੰ ਦੱਸ ਦੇਣਾ, ਕਿਉਂਕਿ ਜਿਸ ਤਰ੍ਹਾਂ ਲੋਕ ਪਹਿਲਾਂ ਅਕਾਲੀਆਂ ਤੋਂ, ਕਾਂਗਰਸ ਤੋਂ ਅੱਕੇ ਸੀ, ਤਾਂ ਫਿਰ ਇੱਕ ਬਦਲਾਅ ਲਿਆਂਦਾ ਸੀ ਕਿ ਸ਼ਾਇਦ ਸਾਡੇ ਖਾਤਰ, ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੁੱਖ ਮੰਤਰੀ ਕਿ ਸਾਡੀ ਜਿਹੜੀ ਤੁਹਾਡੀ ਸਰਕਾਰ ਆ ਉਹ ਸੱਥਾਂ ਵਿੱਚ ਚੱਲਿਆ ਕਰੂਗੀ, ਤੁਸੀਂ ਸਵਾਲ ਕਰਿਆ ਕਰੋ, ਅਸੀਂ ਹੂਟਰ ਨਹੀਂ ਲਾਉਂਦੇ, ਅਸੀਂ ਵੀਆਈਪੀ ਕਲਚਰ ਬੰਦ ਕਰ ਦੇਣਾ, ਅਸੀਂ ਫਲਾਨਾ ਕਰ ਦੇਣਾ, ਅਸੀਂ ਧਮਕਾ ਕਰ ਦੇਣਾ। ਤੇ ਅੱਜ ਜਿਹੜਾ ਉਹੀ ਹਾਲ ਉਦੋਂ ਵੱਧ ਹੋ ਰਿਹਾ ਹੈਗਾ। ਤੇ ਤੁਸੀਂ ਆਪਣੇ ਕਮੈਂਟ ਕਰਕੇ ਜਿਹੜਾ ਜ਼ਰੂਰ ਆਪਣੇ ਵਿਊ ਦਿਓ, ਜ਼ਰੂਰ ਆਪਣੀ ਰਾਏ ਦਿਓ, ਕਿਉਂਕਿ ਜਿਹੜਾ ਕੋਈ ਵੀ ਬੰਦਾ ਗਾ, ਚਾਹੇ ਕੋਈ ਨੁਮਾਇੰਦਾ ਗਾ ਪੋਲੀਟੀਕਲ ਪਾਰਟੀ ਦਾ, ਜੇਕਰ ਕੋਈ ਸਵਾਲ ਪੁੱਛਦਾ ਭਾਈ ਉਹਨੂੰ ਨਿਮਰਤਾ ਦੇ ਨਾਲ ਬੋਲੋ। ਇਸ ਤਰ੍ਹਾਂ ਨਹੀਂ ਕਿ ਉਹਨੂੰ ਇਸ ਤਰ੍ਹਾਂ ਜਲੀਲ ਕਰਨਾ। ਸਾਰੇ ਪੰਡਾਲ ਦੇ ਵਿੱਚ, ਲੋਕਾਂ ਦੇ ਵਿੱਚ ਵੀਡੀਓ ਵਾਇਰਲ ਹੋਈ ਆ। ਹੁਣ ਇੱਕ ਬਜ਼ੁਰਗ ਬਾਬਾ ਹੈਗਾ, ਹੁਣ ਦੱਸੋ ਉਹ ਜਿਹੜੀ ਵੀਡੀਓ ਆ ਉਹ ਘਰ ਤੱਕ ਜਿਹੜੀ ਪਹੁੰਚੀ ਹੋਊਗੀ ਹਰ ਇੱਕ ਦੇ। ਤੇ ਫਿਰ ਹੁਣ ਦੱਸੋ ਕਿ ਜੇਕਰ ਕੱਲ੍ਹ ਨੂੰ ਕਿਸਾਨ ਯੂਨੀਅਨ ਫਿਰ ਇਹਨਾਂ ਦਾ ਜਿਹੜਾ ਘਿਰਾਓ ਕਰਦੀਆਂ ਨੇ, ਫਿਰ ਲੋਕ ਕਹਿ ਦਿੰਦੇ ਜੀ ਕਿਸਾਨ ਯੂਨੀਅਨ ਮਾੜੀਆਂ ਨੇ, ਕਿਸਾਨ ਮਾੜੇ ਨੇ। ਕਿਸਾਨ ਮਾੜੇ ਨਹੀਂ, ਇਹ ਤੁਸੀਂ ਮਾੜੇ ਬਣਾਏ ਹੋਏ ਨੇ ਲੋਕ। ਲੋਕ ਕੋਈ ਨਹੀਂ ਮਾੜਾ ਹੁੰਦਾ, ਜਿਹੜਾ ਸਿਸਟਮ ਦਾ ਜਿਹੜਾ ਹਿੱਸਾ ਹੁੰਦਾ ਉਹ ਬਣਾ ਦਿੰਦਾ ਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।